ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਪ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ। ਭਾਈ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ ਨੂੰ, ਜਿਨ੍ਹਾਂ ਨੇ
ਅਮਰਦਾਸ ਮਹਾਰਾਜ ਦੀ ਛਾਤੀ ਵਿੱਚ ਮਾਰੀ ਸੀ। ਮਹਾਰਾਜ ਬੈਠੇ ਸਨ ਆਪਣੇ ਆਸਣ ਦੇ ਉੱਪਰ, ਮੈਂ ਲੱਤ ਮਾਰ ਕੇ ਮਹਾਰਾਜ ਨੂੰ ਥੱਲੇ ਸੁੱਟ ਦਿੱਤਾ ਸੀ ਤੇ ਮਹਾਰਾਜ ਗੁਰੂ ਅਮਰਦਾਸ ਨੇ ਮੇਰੇ ਹੀ ਪੈਰ ਫੜ ਕੇ ਅੱਗੋਂ ਮਲਣੇ ਸ਼ੁਰੂ ਕਰ ਦਿੱਤੇ। ਉਦੋਂ ਤੇ ਆਤਰਮਾਨ ਵਿੱਚ ਮੈਂ ਆਖਿਆ ਵੀ ਕੋਈ ਗੱਲ ਨਹੀਂ, ਮੇਰਾ ਕੋਈ ਕੀ ਵਿਗਾੜੇਗਾ। ਗੁਰਮੁਖੋ, ਵਜਨ ਉਹੀ ਹੈ ਨਾ, ਜਦੋਂ ਗੁੱਡੀ ਚੜ੍ਹਦੀ ਹੈ ਬੰਦੇ ਦੀ, ਫਿਰ ਬੰਦਾ ਰੱਬ ਨੂੰ ਵੀ ਬੰਦਾ ਹੀ ਨਹੀਂ ਸਮਝਦਾ। ਜਦੋਂ ਕਿਤੇ ਬਿਪਤਾ ਪੈਂਦੀ ਹੈ, ਫਿਰ ਉਦੋਂ ਚੇਤਾ ਸਾਰਾ ਕੁਝ ਯਾਦ ਆਉਂਦਾ। ਮਹਾਰਾਜ, ਉਹ ਪੀੜਾਂ ਦੇ ਨਾਲ ਅੱਜ ਬੜਾ ਹੀ ਮੰਦਾ ਹੈ। ਹੁਣ ਮੈਂ ਤੁਹਾਡੇ ਚਰਨਾਂ ਤੇ ਮੱਥਾ ਟੇਕਾਂਗਾ, ਮੇਰੀ ਪੀੜ ਤਾਂ ਦੂਰ ਹੋਵੇ, ਸਾਡਾ ਭਲਾ ਹੋਏ। ਲੇਖੈ ਕਤਹਿ ਨਾ ਛੂਟੀਐ।
ਹਰ ਕੇ ਚਰਨ ਰਵੇ ਹਰ ਮੇਰੇ ਹਰ ਕੇ ਚਰਨ ਰਵੀਜੈ, ਮਨ ਮੇਰੇ ਹਰ ਕੇ ਚਰਨ ਰਵੀਜੈ। ਦਰਸ ਪਿਆਸ ਮੇਰੋ ਮਨ ਮੋਹਿਓ, ਦਰਸ ਪਿਆਸ ਮੇਰੋ ਮਨ ਮੋਹਿਓ।
ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਗੁਰਬਾਣੀ ਦਾ ਬਚਨ ਹੈ, ਮੰਨੈ ਤਰੈ ਤਾਰੇ ਗੁਰਸਿੱਖ। ਐਸੀਆਂ ਦਾਤਾਂ ਮਹਾਰਾਜ ਸਾਹਿਬ ਜੀ ਆਪਣੇ ਸੇਵਕਾਂ ਨੂੰ ਬਖਸ਼ਿਸ਼ ਕਰਦੇ। ਸੋ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਸਤ ਸੰਗਤ।